ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰਾ ਭੱਟੀ। ਇਸ ਵੇਲੇ ਪਹੁੰਚੇ ਆ ਜੀਰੋ ਗਰਾਊਂਡ ਤੇ। ਆ ਤੁਸੀਂ ਮੇਰੇ ਪਿਛਲੇ ਬੰਨੇ ਦੇਖ ਰਹੇ ਹੋ ਜੀ, ਆਪਾਂ ਪੂਰੀ ਜੀਰੋ ਗਰਾਊਂਡ ਤੇ ਇਸ ਵੇਲੇ ਪਾਕਿਸਤਾਨ ਜਿਹਦੀ ਹੱਦ ਹੱਦ ਆ ਜਿਹੜੀ ਇਹ ਸਾਡੀ ਹੈਗੀ ਆ, ਜਿਹੜੀ ਇਹ ਤੁਸੀਂ ਤੁਸੀਂ ਦੇਖ ਰਹੇ ਹੋ ਇਹ ਸਾਡੀ ਹੱਦ, ਉਸ ਤੋਂ ਬਾਅਦ ਜਿਹੜਾ ਪਾਕਿਸਤਾਨ ਦੇ ਏਰੀਆ ਚਾਲੂ ਹੋ ਜਾਂਦਾ। ਆਹ ਸਾਹਮਣੇ ਤੁਹਾਨੂੰ ਦਿਖਾ ਦਈਏ ਵੀ ਜਿਹੜਾ ਪਾੜ ਪਿਆ ਸੀਗਾ, ਆ ਤੁਸੀਂ ਦੇਖੋ ਘੱਟੋ ਘੱਟ ਸੱਤਰ ਅੱਸੀ ਫੁੱਟ ਦਾ ਪਾੜ ਜਿਹੜਾ ਨਾ ਇਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਵੇਲੇ ਆਪਾਂ ਬਾਰਡਰ ਦੇ ਬਿਲਕੁਲ ਕਰਤਾਰਪੁਰ ਕੋਰੀਡੋਰ ਦੇ ਨਜ਼ਦੀਕ ਇਸ ਵੇਲੇ ਪਹੁੰਚਿਆ ਗਿਆ। ਆ ਤੁਸੀਂ ਦੇਖ ਰਹੇ ਹੋ ਵੀ ਇਹ ਜਿਹੜਾ ਪਾੜ ਜਿਹੜਾ ਸੀਗਾ ਇਹ ਤੁਸੀਂ ਤੁਹਾਨੂੰ ਦਿਖਾ ਰਿਹਾ ਗਿਆ। ਰੈੱਡ ਕਰਾਸ ਦੀ ਟੀਮ ਵੀ ਸਾਡੇ ਨਾਲ ਇੱਥੇ ਪਹੁੰਚ ਚੁੱਕੀ ਹੈਗੀ ਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਉਹ ਵੀ ਆਪਣਾ ਇੱਧਰੇ ਟੈਂਟ ਜਿਹੜੀ ਆਪਣਾ ਉਹ ਲਾ ਰਹੀ ਆ। ਰੈੱਡ ਕਰਾਸ ਦੀ ਟੀਮ ਜਿਹੜੀ ਇਹ ਮੌਕੇ ਤੇ ਵੀ ਇਹ ਵੀ ਪਹੁੰਚੀ ਹੈਗੀ ਆ। ਕਾਰਨ ਹੈ ਵੀ ਜਿਹੜਾ ਬੰਨ੍ਹ ਦਾ ਪਾੜ ਜਿਹੜਾ ਪੂਰਨਾ ਚਾਲੂ ਜਦੋਂ ਹੋਣਾ ਵਾ ਤੇ ਟੀਮ ਜਿਹੜੀ ਰੈੱਡ ਕਰਾਸ ਦੀ ਕਿਸੇ ਵੇਲੇ ਵੀ ਉਹਨਾਂ ਨੂੰ ਹੈਲਪ ਦੀ ਜ਼ਰੂਰਤ ਪੈ ਸਕਦੀ ਹੈਗੀ ਆ। ਆ ਤੁਸੀਂ ਦੇਖ ਰਹੇ ਹੋ ਜਿਹੜੀਆਂ ਅੱਜ ਦੀਆਂ ਤਿਆਰੀਆਂ ਜਿਹੜੀਆਂ ਇਹ ਹੋ ਰਹੀਆਂ ਨੇ। ਆਓ ਗੱਲਬਾਤ ਵੀ ਕਰਦੇ ਹੈਗੇ ਆ ਮੈਡਮ ਸੀਡੀ ਇਹੋ ਜਿਹੇ ਜਿਹੜੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਮੌਕੇ ਦੇ ਉੱਤੇ, ਜਿਹੜੇ ਆ ਟੈਂਟ ਲੱਗ ਰਹੇ ਤੁਸੀਂ ਸਾਰੇ ਤੁਹਾਨੂੰ ਦਿਖਾਤਾ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਇਹ ਟੈਂਟ ਕਾਹਦੇ ਵਾਸਤੇ ਲੱਗ ਰਿਹਾ ਤੇ ਕਿਉਂ ਲੱਗ ਰਿਹਾ ਵਾ, ਗੱਲਬਾਤ ਕਰਦੇ ਆ। ਆਓ ਚੱਲਦੇ ਆ ਜੀ ਮੈਡਮ ਕੋਲ। ਆ ਜਾਓ ਤੁਸੀਂ ਲਾਗੇ ਆ ਜਾਓ।
ਜੀ।
ਜੀ ਮੈਡਮ ਜੀ, ਪਹੁੰਚੇ ਆ ਜੀਰੋ ਲਾਈਨ ਦੇ ਉੱਤੇ, ਇਸ ਵੇਲੇ ਆਪਾਂ ਮੌਜੂਦ ਹਾਂ ਜੀ।
ਬਿਲਕੁਲ।
ਟੈਂਟ ਲੱਗ ਰਿਹਾ ਹੈਗਾ ਵਾ, ਦੂਸਰੇ ਬੰਨੇ ਜਿਹੜਾ ਉਹ ਪਾੜ ਪਿਆ ਦਾ ਉੱਥੇ ਮਸ਼ੀਨ ਵੀ ਚੱਲ ਰਹੀ ਆ। ਇਹ ਜਿਹੜੀ ਰੈੱਡ ਕਰਾਸ ਦੀ ਟੀਮ ਦਾ ਇਹਨਾਂ ਦਾ ਜਿਹੜਾ ਆਉਣ ਦਾ ਕੀ ਕਾਰਨ ਹੈ ਜੀ ਜ਼ੀਰੋ ਲਾਈਨ ਦੇ ਉੱਤੇ?
ਇਹਦੇ ਵੱਖ-ਵੱਖ ਵਿੱਚ
ਪਹਿਲਾਂ ਤਾਂ ਆਪਣਾ ਜਿਹੜੀ ਤੁਹਾਡੀ ਜੇ ਸੰਸਥਾ ਜਿਹੜੀ ਹੈ, ਕੋਈ ਵੀ ਜਿਹੜਾ ਰੈੱਡ ਕਰਾਸ ਦਾ ਹੈਗਾ, ਉਸ ਤੋਂ ਦੱਸ ਕੇ ਆਪਣਾ ਨਾਮ ਦੱਸ ਕੇ ਤੇ ਉੱਤੇ ਜਿਹੜੇ ਵੀ ਜਿਹੜੇ ਟੈਂਟ ਲੱਗ ਰਿਹਾ ਵਾ, ਇਹ ਮਤਲਬ ਇਹ ਜ਼ਰੂਰਤ ਕਿਉਂ ਪਈ?
ਅ, ਮਾਨਯੋਗ ਡੀਸੀ ਸਾਹਿਬ ਜੀ ਦੀ ਤੇ ਸਾਡੇ ਸੈਕਟਰੀ ਸ਼ਿਵ ਦੁਲਾਰ ਸਿੰਘ ਅ, ਜਿਹੜੇ ਹੈਗੇ ਨੇ ਢਿੱਲੋਂ ਸਾਹਿਬ ਅ, ਚੰਡੀਗੜ੍ਹ ਤੋਂ, ਉਹਨਾਂ ਨੇ ਹੜ੍ਹ ਪੀੜਤਾਂ ਦੀ ਸਹੂਲਤ ਵਾਸਤੇ ਇਹ ਸਾਨੂੰ ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ ਟੈਂਟ ਮਿਲੇ ਨੇ। ਇਹ ਟੈਂਟ ਲਾਉਣ ਦਾ ਮੇਨ ਮਕਸਦ ਹੈ ਵੀ ਜਿਹੜੇ ਹੜ੍ਹ ਤੋਂ ਪੀੜਤ ਪਰਿਵਾਰ ਨੇ, ਜਿਨ੍ਹਾਂ ਦੇ ਘਰਾਂ ਵਿੱਚ ਕਿਸੇ ਤਰ੍ਹਾਂ ਦੀ ਲੀਕੇਜ ਆ ਜਾਂਦੀ ਹੈ ਜਾਂ ਕਿਸੇ ਕਰਕੇ ਕਿਸੇ ਦਾ ਘਰ ਡੈਮੇਜ ਹੋ ਗਿਆ, ਰਹਿਣ ਯੋਗ ਨਹੀਂ ਹੈਗਾ, ਉਹ ਥੋੜ੍ਹੇ ਸਮੇਂ ਵਾਸਤੇ ਇਸ ਟੈਂਟ ਵਿੱਚ ਆ ਕੇ ਸ਼ੈਲਟਰ ਲੈ ਸਕਦੇ ਨੇ। ਉਹਨਾਂ ਨੂੰ ਖਾਣ ਪੀਣ ਦੀਆਂ ਸਾਰੀ ਸੁੱਖ ਸੁਵਿਧਾਵਾਂ ਇਹਦੇ ਵਿੱਚ ਦਿੱਤੀਆਂ ਜਾ ਸਕਦੀਆਂ। ਇਹ ਵਾਟਰਪ੍ਰੂਫ ਟੈਂਟ ਹੈਗਾ ਵਾ, ਜਿਹੜਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਅੱਜ ਜ਼ੀਰੋ ਲਾਈਨ ਦੇ ਉੱਤੇ ਆ ਕੇ ਲਗਾਇਆ ਗਿਆ ਵਾ, ਜਿਸ ਦੇ ਵਿੱਚ ਸਾਡੇ ਬੰਨ੍ਹ ਨੂੰ ਬੰਨ੍ਹਣ ਵਾਲੇ ਵੀਰ ਵੀ ਜੇ ਕਿਸੇ ਕਾਰਨ ਕਰਕੇ ਬਰਸਾਤ ਆ ਜਾਂਦੀ ਹੈ ਤੇ ਕੰਮ ਕਰਦਿਆਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ, ਥੋੜ੍ਹੇ ਸਮੇਂ ਵਾਸਤੇ ਇਸ ਟੈਂਟ ਵਿੱਚ ਆ ਕੇ ਉਹ ਆਪਣਾ ਅ, ਠ- ਠਹਿਰਾ ਕਰ ਸਕਦੇ ਨੇ ਤਾਂ ਕਿ ਇਹ ਜਿਹੜਾ ਕੰਮ ਹੈਗਾ ਵਾ ਜੰਗੀ ਪੱਧਰ ਤੇ ਚਾਲੂ ਰੱਖਿਆ ਜਾ ਸਕੇ।
ਇਹਦੀ ਸਹੂਲਤ ਕਿਹੜੀ ਕਿਹੜੀ ਇੱਥੋਂ ਜਿਹੜੀ ਮੁਹੱਈਆ ਹੋਏਗੀ?
ਇਹਨਾਂ ਦੇ ਵਿੱਚੋਂ ਸਹੂਲਤ ਹੈ ਜੀ ਵੀ ਟੈਂਟ ਲੱਗ ਚੁੱਕਾ ਹੈ ਜੀ। ਬਾਕੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੇ ਇਹਨਾਂ ਦੀ ਜ਼ਰੂਰਤ ਦੇ ਮੁਤਾਬਕ ਕੋਈ ਖਾਣੇ ਪੀਣੇ ਦੇ ਵੀ ਹੈ, ਉਹ ਵੀ ਇਹਦੇ ਵਿੱਚ ਸਟੋਰ ਕੀਤਾ ਜਾ ਸਕਦਾ, ਜਿੱਦਾਂ ਆਪਾਂ ਪੀਣ ਵਾਲਾ ਪਾਣੀ, ਰੈਡੀ ਟੂ ਈਟ ਖਾਣਾ ਹੋ ਸਕਦਾ, ਇਹ ਟੈਂਟ ਦੇ ਵਿੱਚ ਰੱਖਿਆ ਜਾ ਸਕਦਾ। ਵਾਟਰਪ੍ਰੂਫ ਟੈਂਟ ਹੈਗਾ, ਇਹਦੇ ਅੰਦਰ ਕਿਸੇ ਤਰ੍ਹਾਂ ਦਾ ਵੀ ਪਾਣੀ ਜਾਣ ਦੀ ਕੋਈ ਗੁੰਜਾਇਸ਼ ਨਹੀਂ ਛੱਡੀ ਗਈ ਹੈ।